ਖੁਸ਼ੀ ਮਨਾਈ ਜਾ ਰਹੀ ਹੈ। ਸਿੱਧੂ ਮੂਸੇਵਾਲਾ, ਛੋਟਾ ਮੂਸੇਵਾਲਾ ਜੋ ਇਹ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ, ਆਪਣੀ ਮਾਤਾ ਦੀ ਜਿਹੜੇ ਗੋਦ ਦੇ ਵਿੱਚ ਖੇਡਦਾ ਨਜ਼ਰ ਆ ਰਿਹਾ ਅੱਜ ਜਿਹੜਾ, ਕਿਉਂਕਿ ਕਾਫੀ ਲੰਬੇ ਸਮੇਂ ਬਾਅਦ ਖੁਸ਼ੀ ਅੱਜ ਜਿਹੜੀ ਲੋਕ ਸਾਂਝੀ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋਗੇ ਮਾਤਾ ਦੇ ਕੋਲ ਸ਼ੁਭਦੀਪ ਸਿੱਧੂ ਮੂਸੇਵਾਲਾ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ। ਤੇ ਸਾਡੇ ਨਾਲ ਹੋਰ ਵੀ ਲੋਕਾਂ ਗੱਲ ਕਰਾਂਗੇ।
ਬਿਲਕੁਲ ਜੀ, ਬੜਾ ਚੰਗਾ ਲੱਗਦਾ ਹੈ। ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰੇ ਪੱਤਰਕਾਰ ਭਰਾਵਾਂ ਨੂੰ, ਸਾਰੀ ਪਬਲਿਕ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ ਵਸਦੇ ਸਾਡੇ ਚਾਹਣ ਵਾਲਿਆਂ ਨੂੰ ਸਭ ਤੋਂ ਪਹਿਲਾਂ Lohri ਦੀਆਂ ਮੁਬਾਰਕਾਂ ਦਿੰਦਾ। ਠੀਕ ਹੈ, ਅੱਜ ਅਸੀਂ ਨਵੇਂ ਜੀਤ ਦੀ ਪਹਿਲੀ Lohri ਦੇ ਉੱਤੇ ਉਹਨੂੰ ਖੁਸ਼ ਜੀ ਆਇਆਂ ਕਹਿੰਦੇ ਵੀ ਹਾਂ। ਬੇਸ਼ੱਕ ਭਰੇ ਮਨ ਦੇ ਨਾਲ ਵੀ ਹੈਗਾ ਹੈ ਨਾ, ਅਸੀਂ ਉਸ ਕਮੀ ਨੂੰ ਪੂਰਾ ਤਾਂ ਨਹੀਂ ਕੀਤਾ, ਲੇਕਿਨ ਫਿਰ ਵੀ ਸ਼ੁਕਰਾਨਾ ਕਰਦੇ ਹਾਂ ਅਕਾਲ ਪੁਰਖ ਦਾ ਕਿ ਉਹਨੇ ਸਾਨੂੰ ਇੰਨੇ ਜੋਗੇ ਕੀਤਾ ਕਿ ਅਸੀਂ ਇਹਨਾਂ ਤਿਉਹਾਰਾਂ ਨੂੰ ਮਨਾਉਂਦੇ ਰਹੀਏ। ਔਰ ਹਮੇਸ਼ਾ ਵੱਡੇ ਪੁੱਤ ਦੀ ਯਾਦ ਤਾਂ ਕੁਦਰਤੀ ਗੱਲ ਹੈ, ਜਦੋਂ ਕੋਈ ਵੀ ਅਸੀਂ ਇਹਦਾ ਖੁਸ਼ੀ ਸ਼ੇਅਰ ਕਰਾਂਗੇ, ਸਾਂਝੀ ਕਰਾਂਗੇ, ਉਹ ਤਾਂ ਸਾਹਮਣੇ ਖਲੋਂਦਾ ਹੀ ਆ ਕੇ। ਤਾਂ ਮੈਂ ਸਾਰੇ ਤੁਹਾਡੇ ਮਾਧਿਅਮ ਦੇ ਜ਼ਰੀਏ ਦੇਸ਼ ਵਿਦੇਸ਼ ਦੀਆਂ ਸੰਗਤਾਂ ਸਾਰੀਆਂ, ਸਾਡੇ ਇੱਥੋਂ ਦੇ ਭਰਾ ਸਾਰੇ, ਜਿਨ੍ਹਾਂ ਨੇ ਕਰੋੜਾਂ ਲੋਕਾਂ ਨੇ ਦੁਆਵਾਂ ਕੀਤੀਆਂ ਔਰ ਆਪਾਂ ਨੂੰ ਅਕਾਲ ਪੁਰਖ ਨੇ ਅਰਦਾਸ ਆਪਣੀ ਕਬੂਲ ਕਰਦੇ ਹੋਏ ਆਪਾਂ ਨੂੰ ਵਸਦਿਆਂ ਦੇ ਵਿੱਚ ਕੀਤਾ, ਮੈਂ ਤੁਹਾਡਾ ਸਾਰਿਆਂ ਦਾ ਭਰਾ ਭੈਣ ਭਰਾਵਾਂ ਦਾ ਜਿਹੜਾ ਸ਼ੁਕਰਾਨਾ ਅਦਾ ਕਰਦੇ ਹਾਂ ਇਸ ਗੱਲ ਤੇ, ਤੇ Lohri ਦੀ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ।
ਇੱਕ ਗੀਤ ਦੀ ਵੀ ਕਹਿੰਦੇ ਸ਼ੂਟਿੰਗ ਹੋ ਰਹੀ ਹੈ ਜੀ, ਗੀਤ ਦੀ ਵੀ ਸ਼ੂਟ ਕੀਤਾ ਜਾ ਰਿਹਾ ਜੀ, ਕਦੋਂ ਜਿਹੜਾ ਇਹ ਗੀਤ ਆ ਜਾਊਗਾ ਜੀ?
ਅਸੀਂ ਸੋਚਿਆ ਸੀ ਪਹਿਲਾਂ ਪਹਿਲਾਂ ਤਾਂ ਮੇਰੀ ਇਹ ਇੱਛਾ ਸੀ ਵੀ ਮੈਂ ਮੇਰਾ ਬਰਥਡੇ ਹੁੰਦਾ ਪੰਜ ਤਰੀਕ ਦਾ, ਅਸੀਂ ਪਹਿਲਾਂ ਤੋਂ ਸ਼ੁਭਦੀਪ ਦੇ ਹੁੰਦੇ ਹੀ ਸਾਡੀ ਇੱਕ ਰੀਤ ਜੀ ਸੀ ਵੀ ਅਸੀਂ ਜਾਂ ਉਹਦੇ ਬਰਥਡੇ ਤੇ ਜਾਂ ਉਹਦੀ ਮਾਂ ਦੇ ਜਨਮ ਦਿਨ ਤੇ ਕਿਸੇ ਨਾ ਕਿਸੇ ਦਿਨ ਤੇ ਛੱਡਦੇ ਹੁੰਦੇ ਸੀ ਗਾਣਾ, ਪਰੰਤੂ ਸਮੱਸਿਆਵਾਂ ਰਹੀਆਂ ਕਿ ਅਸੀਂ ਵੀਡੀਓ ਸ਼ੂਟ ਨਾ ਕਰ ਪਾਏ ਮੌਸਮ ਦੀ ਵਜ੍ਹਾ ਦੇ ਨਾਲ, ਕਈ ਕਾਰਨ ਲੇਟ ਹੋ ਗਏ ਹਨਾ। ਤਾਂ ਹੁਣ ਅਸੀਂ ਅੱਜ ਹੀ Lohri ਦੇ ਨਾਲ ਨਾਲ ਜਿਹੜਾ ਵੀਡੀਓ ਸ਼ੂਟ ਕਰ ਰਹੇ ਹਾਂ ਸਾਰੇ, ਤੇ ਮੇਰਾ ਖਿਆਲ ਹੈ ਜਨਵਰੀ ਜਨਵਰੀ 'ਚ ਤੁਹਾਨੂੰ ਅਸੀਂ ਗਾਣਾ, ਬਹੁਤ ਵੱਡਾ ਗਾਣਾ ਸ਼ੁਭਦੀਪ ਦਾ, ਕੰਪਲੀਟ ਗਾਣਾ ਤੇ ਉਹਨਾਂ ਨੇ ਆਪਣੀ ਆਵਾਜ਼ 'ਚ ਰਿਕਾਰਡ ਕੀਤਾ ਹੋਇਆ, ਪੂਰਾ ਫੁੱਲ ਗਾਣਾ ਜਿਹੜਾ ਹਾਲੇ ਤੱਕ ਲੀਕ ਨਹੀਂ ਹੋਇਆ ਕਦੇ ਵੀ, ਪਰ ਤੁਹਾਨੂੰ ਬਹੁਤ ਵਧੀਆ ਲੱਗੂਗਾ। ਅਸੀਂ ਉਮੀਦ ਕਰਦੇ ਵੀ ਬਿਲਬੋਰਡ ਤੱਕ ਕੜਾਕਾ ਸੁਣੂਗਾ ਗਾਣੇ ਦਾ।
ਸਰ, ਅੱਜ ਸਾਨੂੰ ਬਹੁਤ ਖੁਸ਼ੀ ਹੈ ਜਿਹੜੀ Lohri ਅਸੀਂ ਮਨਾ ਰਹੇ ਹਾਂ ਅੱਜ, ਹੈ ਨਾ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਸਾਡਾ ਸੁਭ ਵਾਪਸ ਆਇਆ ਹੈਗਾ। ਅਸੀਂ ਦਿਨ ਰਾਤ ਹੀ ਅਰਦਾਸਾਂ ਕਰਦੇ ਸੀ ਵੀ ਪ੍ਰਮਾਤਮਾ ਲੈ ਵੀ ਤੂੰ ਛੇਤੀ ਆ, ਸਾਡਾ ਧੱਕੇ ਨਾਲ ਹੀ ਲੈ ਗਿਆ, ਹੈ ਨਾ, ਪਰ ਸਾਡਾ ਸੁਭ ਨੂੰ ਵਾਪਸ ਕਰ ਦੇ। ਜਿਹੜੀ ਅੱਜ ਸਾਨੂੰ ਖੁਸ਼ੀ ਹੈ ਉਹ ਅਲੱਗ ਹੈ।
ਠੀਕ ਹੈ, ਵੀ ਇਹੀ ਕਹਿੰਦੇ ਪਰਮਾਤਮਾ ਇਹਦੀ ਲੰਬੀ ਉਮਰ ਕਰੇ, ਸਾਡੀ ਵੀ ਉਮਰ ਇਹ ਬੱਚੇ ਨੂੰ ਲਾਵੇ। ਤੇ ਅਸੀਂ ਮੈਂ ਤਾਂ ਪਹਿਲਾਂ ਉਹਨੂੰ ਵੀ ਗੋਦੀ ਖੜਿਆ ਆ, ਹੁਣ ਇਹਨੂੰ ਵੀ ਗੋਦੀ ਖੜਿਆ ਹੋਇਆ। ਦਿਨ ਰਾਤ ਅਸੀਂ ਐਂ ਵੇਖੀ ਜਾਂਦੇ ਵੀ ਕਦੋਂ ਵੱਡਾ ਹੋਵੇ, ਕਦੋਂ ਵੱਡਾ ਹੋਵੇ, ਜਿਹੜੇ ਉਹਦੇ ਸੁਪਨੇ ਰਹਿੰਦੇ ਨੇ ਉਹ ਸੁਪਨੇ ਇਹਦੇ ਪੂਰੇ ਕਰੇ।
ਛੋਟੇ ਸ਼ੁਭ ਦੀ ਲੋ-
ਕੀ ਕਹੋਗੇ ਲੱਖਾਂ ਕਰੋੜਾਂ ਜਿਹੜੇ ਫੈਨ
ਲੱਖਾਂ ਕਰੋੜਾਂ ਦੇ ਅਰਦਾਸਾਂ ਦੇ ਫੈਨ ਨੇ ਜਿਹੜੇ ਸਾਰੇ, ਉਹਨਾਂ ਦੀ ਵੀ ਅਰਦਾਸ ਇਹਨਾਂ ਨਾਲ। ਜੇ ਆਪਾਂ ਕਹੀਏ ਵੀ ਇੱਕ ਦੇ ਅਰਦਾਸ ਇੱਕ ਦੇ ਅਰਦਾਸ ਨਾਲ ਨਹੀਂ ਵਾਪਸ ਆਇਆ, ਸਭ ਦੀ ਅਰਦਾਸਾਂ ਨਾਲ ਵਾਪਸ ਆਇਆ ਸੀ। ਜਿਹੜੇ ਬਾਹਰ ਬੈਠੇ ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਸਭ ਦੀਆਂ ਦੁਆਵਾਂ ਨਾਲ ਹੀ ਵਾਪਸ ਆਇਆ ਸਾਡਾ ਸਭ।
ਛੋਟੇ ਸ਼ੁਭ ਦੀ ਅੱਜ ਪਹਿਲੀ Lohri ਹੈ ਤੇ
ਪਹਿਲੀ Lohri ਬਹੁਤ ਖੁਸ਼ੀ ਹੈ, ਬਹੁਤ ਜਿੰਨੀ ਵੀ ਕਹਦੇ ਖੁਸ਼ੀ ਹੈ। ਮੈਂ ਪਿਛਲੇ ਸਾਲ ਵੀ Lohri ਪਾ ਕੇ ਗਈ ਸੀ ਵੀ ਪ੍ਰਮਾਤਮਾ ਅਗਲੇ ਸਾਲ ਮੈਂ ਵੱਡੀ Lohri ਪਾਵਾਂ ਤੇ ਮੇਰਾ ਸਭ ਵਾਪਸ ਆ ਜੇ। ਮੇਰੀ ਵਾਹਿਗੁਰੂ ਨੇ ਸੁਣੀ, ਸਭ ਦੀ ਸੁਣੀ। ਵੈਸੇ ਮੈਂ ਜਿਹੜੀ ਸੋਚ ਕੇ ਗਈ ਸੀ ਮੇਰੀ ਵੀ ਉਹ ਵੀ, ਜਿਵੇਂ ਉਹ ਮਾਸੀ ਮਾਸੀ ਕਰਦਾ ਸੀ, ਹੁਣ ਇਹ ਵੀ ਛੇਤੀ ਮਾਸੀ ਮਾਸੀ ਕਰੇ।
ਛੋਟੇ ਹੁੰਦੇ ਦਾ ਇਸ ਤਰ੍ਹਾਂ ਵੀ ਜਿਹੜਾ ਉਹਨਾਂ ਦਾ ਵੀ ਸੁਭਾਅ ਸੀ ਵੱਡੇ ਸਿੱਧੂ?
ਹਾਂ ਹਾਂ, ਉਹ ਵੀ ਇਸ ਤਰ੍ਹਾਂ ਹੀ ਸੀ ਭੋਲੇ ਜੇ ਮਨ ਦੇ, ਇਹ ਵੀ ਉਸੇ ਤਰ੍ਹਾਂ ਹੀ ਭੋਲਾ ਜਿਹਾ, ਛੋਟੀ ਜਿਹੀ ਚੀਜ਼ ਨਾਲ ਖੇਡ ਲੱਗ ਜਾਣਾ ਇਹਨੇ ਤੇ ਉਸੇ ਤਰ੍ਹਾਂ ਹੀ ਭੋਲਾ ਜਿਹਾ ਹੈਗਾ। ਪਰਮਾਤਮਾ ਇਹਦੀ ਲੰਬੀ ਉਮਰ ਕਰੇ, ਸਾਡੀ ਤਾਂ ਇਹੀ ਮੁੜ ਮੁੜ ਇਹੀ ਅਰਦਾਸ ਹੈ ਵੀ ਸਾਡੀ ਵੀ ਉਮਰ ਇਹਨੂੰ ਲੱਗੇ।
ਨਹੀਂ, ਮਾਹੌਲ ਤਾਂ ਚਲੋ ਅਹ ਤੁਹਾਨੂੰ ਦਿਖੀ ਹੈ, ਮਾਤਾ ਭਾਵੁਕ ਹੋ ਗਈ ਸੀਗੇ ਵੱਡੇ ਸਿੱਧੂ ਨੂੰ ਯਾਦ ਕਰਕੇ। ਪਰ ਅਸੀਂ ਸ਼ੁਭ ਦੀ ਜਿਹੜੀ ਛੋਟੇ ਸਿੱਧੂ ਦੀ Lohri ਜੀ ਮਨਾਈ ਹੈ, ਅਹ ਰਿਸ਼ਤੇਦਾਰ ਆਏ ਨੇ ਦੇ ਪਰਿਵਾਰ ਬੈਠਾ ਜੁੜ ਕੇ, ਤੇ ਜਿੱਥੇ ਉਹਦੇ ਮਤਲਬ ਅੱਜ ਯਾਦ ਕਰਕੇ ਭਾਵੁਕ ਵੀ ਮਾਤਾ ਹੋਈ ਹੈ। ਸਾਨੂੰ ਵੀ ਯਾਦ ਉਹਦੀ ਬਹੁਤ ਆ ਰਹੀ ਹੈ ਜੇ ਅੱਜ ਉਹ ਹੁੰਦੇ। ਪਰ ਅਸੀਂ ਇੱਥੇ ਪ੍ਰਮਾਤਮਾ ਕੋਲ ਅਰਦਾਸ ਵੀ ਕਰਾਂਗੇ ਵੀ ਉਹ ਛੋਟਾ ਸਿੱਧੂ ਵੀ ਉਹਨਾਂ ਲੀਹਾਂ ਤੇ ਚੱਲ ਕੇ ਸਾਡੇ ਪਿੰਡ ਦਾ ਓਨਾ ਹੀ ਨਾਮ ਰੋਸ਼ਨ ਕਰੇ ਜਿਵੇਂ ਸਾਡੇ ਵੱਡੇ ਸਿੱਧੂ ਨੇ ਕੀਤਾ ਸੀਗਾ। ਤੇ ਅੱਜ ਜਿਹੜਾ ਖੁਸ਼ੀ ਦਾ ਮਾਹੌਲ ਹੈ, ਨਾਲ ਯਾਦ ਵੀ ਕਰਕੇ ਮਨ ਵੀ ਭਰਿਆ, ਕਿਉਂਕਿ ਸਿੱਧੂ ਅੱਜ ਸਾਡੇ ਵਿੱਚ ਨਹੀਂ ਹੈਗੇ।
ਪਹਿਲੇ ਤੁਸੀਂ ਵੱਡੇ ਸਿੱਧੂ ਦਾ ਬਚਪਨ ਵੀ ਦੇਖਿਆ ਸੀ, ਉਹਨਾਂ ਨਾਲ ਵੀ ਬਚਪਨ ਦੇ ਵਿੱਚ ਰਹੇ ਹੋ।
ਬਿਲਕੁਲ ਬਿਲਕੁਲ ਬਾਈ, ਉਹਨਾਂ ਬਹੁਤ ਮਤਲਬ ਉਹਨਾਂ ਦਾ ਛੋਟੇ ਹੁੰਦਿਆਂ ਤੋਂ ਪਿਆਰ ਸੀਗਾ, ਛੋਟੇ ਹੁੰਦਿਆਂ ਤੋਂ ਆਵਾਜਾਈ ਇਹਨਾਂ ਨਾਲ ਲੱਗੀ ਰਹਿੰਦੀ ਸਾਡੀ, ਤੇ ਉਹ ਬਹੁਤ ਵਧੀਆ ਨੇਚਰ ਸੀਗਾ ਜੀ। ਉਹ ਮਤਲਬ ਹਰੇਕ ਬੰਦੇ ਨੂੰ ਅਹ, ਬਹੁਤ ਮਤਲਬ ਇੱਜ਼ਤ ਦਿੰਦਾ ਸੀਗਾ ਜੀ।
ਹੂੰ। ਅੱਜ ਛੋਟੇ ਸਿੱਧੂ ਨੂੰ ਵੀ ਉਸੇ ਬਚਪਨ ਦੇ ਵਿੱਚ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਉਹ?
ਇਹ ਬਹੁਤ ਮਤਲਬ ਇਹ ਵੀ ਕੂਟ ਆ ਜਵਾਕ ਬਹੁਤ, ਉਹਨਾਂ ਦੀਆਂ ਹਰਕਤਾਂ ਜਮਾਂ ਸੇਮ ਉਹੀ। ਤੇ ਮਤਲਬ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਵੀ ਅਹ, ਉਨੀ ਉਹਨਾਂ ਲੀਹਾਂ ਤੇ ਚੱਲ ਕੇ ਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਕਰੇ।
ਪਹਿਲੇ ਗੀਤ ਵੀ ਆਉਂਦੇ ਰਹਿੰਦੇ ਨੇ ਸਿੱਧੂ ਦੇ ਲਗਾਤਾਰ, ਅੱਜ ਵੀ ਪਤਾ ਲੱਗਿਆ ਸੀ ਕੁਛ।
ਬਸ ਥੋੜੇ, ਹਾਂਜੀ ਹਾਂਜੀ, ਅੱਜ ਸ਼ੂਟ ਵੀ ਚੱਲੀ ਜਾਂਦਾ ਬਾਈ ਦੇ ਗੀਤ ਦਾ, ਤੇ ਬਸ ਥੋੜੇ ਦਿਨਾਂ ਤੇ ਹੀ ਤੁਹਾਨੂੰ ਨਵਾਂ ਗੀਤ ਅਹ, ਸੁਣਨ ਨੂੰ ਦੇਵਾਂਗੇ ਬਾਈ ਦਾ।
ਬਹੁਤ ਹੀ ਜੀ ਖੁਸ਼ੀ ਮਨਾ ਰਹੇ ਹਾਂ ਜੀ। ਤੇ ਜਦੋਂ ਛੋਟੇ ਸਿੱਧੂ ਦਾ ਜਨਮ ਹੋਇਆ ਸੀ, ਉਹਦੇ ਵੀ ਬੜੀਆਂ ਖੁਸ਼ੀਆਂ ਸੀ ਮਨਾਈਆਂ, ਆਤਿਸ਼ਬਾਜ਼ੀ ਚਲਾਈ, ਬੜੇ ਨੱਚੇ ਕੁੱਦੇ ਜੀ, ਬੜੇ ਭੰਗੜੇ ਇੱਥੇ ਆਏ ਸੀ। ਤੇ ਜਦੋਂ ਪਿਛਲੀ ਗੱਲ ਯਾਦ ਆਉਂਦੀ ਹੈ ਵੱਡੇ ਸਿੱਧੂ ਦੀ, ਤਾਂ ਅਫਸੋਸ ਦੀ ਗੱਲ ਹੋ ਜਾਂਦੀ ਹੈ। ਤਾਂ ਅੱਜ ਨੂੰ ਅੱਜ ਛੋਟੇ ਸਿੱਧੂ ਨੂੰ ਦੇਖਦੇ ਤਾਂ ਖੁਸ਼ੀਆਂ ਵੀ ਨੇ। ਜਿਵੇਂ ਅੱਜ ਮੂਸੇ ਪਿੰਡ ਦੇ ਜਾਂ ਹੋਰ ਬਾਹਰੋਂ ਆ ਕੇ ਅੱਜ ਵਧਾਈਆਂ ਦਿੰਦੇ ਸੀ ਸਿੱਧੂ ਦੀ ਮਾਤਾ ਜੀ ਨੂੰ, ਤਾਂ ਉਹਨਾਂ ਦਾ ਜਿਹੜਾ ਚਿਹਰਾ ਸੀ ਮਤਲਬ ਭਾਵੁਕ ਹੋ ਜਾਂਦਾ ਸੀ। ਇਹ ਕਰਕੇ ਸਾਨੂੰ ਸਾਡਾ ਵੀ ਜਿਹੜਾ ਚਿਹਰਾ ਭਾਵੁਕ ਹੋ ਜਾਂਦਾ ਸੀ ਉਹਨਾਂ ਨੂੰ ਦੇਖ ਕੇ। ਤੇ ਇੱਕ ਪਾਸੇ ਖੁਸ਼ੀ ਤਾਂ ਯਾਦ ਆ ਜਾਂਦੀ, ਇੱਕ ਪਾਸੇ ਗਮੀ ਵੀ।
ਅੱਜ Lohri ਤੇ ਪੂਰਾ ਪਿੰਡ ਆ ਰਿਹਾ ਗਾ ਵਧਾਈ ਦੇਣ ਦੇ ਲਈ, ਹਨਾ ਵੀ ਅਹ ਜਿਹੜਾ ਪਿੰਡ ਵਾਲੇ ਜਸ਼ਨ ਵੀ ਮਨਾ ਰਹੇ।
ਜਸ਼ਨ ਬੜਾ ਜੀ, ਸੱਤ ਵਜੇ ਤੋਂ ਲੈ ਕੇ ਅਸੀਂ ਸਾਰਾ ਪਿੰਡ ਵਧਾਈਆਂ ਦੇਣ ਆ ਰਿਹਾ ਜੀ ਕੋਠੀ ਦੇ ਵਿੱਚ, ਤੇ ਉਦੋਂ ਬਾਕੀ ਸ਼ੂਟਿੰਗ ਵਾਲੇ ਵੀ ਫਿਰ ਰਹੇ ਆ ਜੀ, ਉਹਦਾ ਕਰਕੇ ਵੀ ਬਹੁਤ ਜ਼ਿਆਦਾ ਇਕੱਠ ਹੈ। ਤੇ ਵਾਰੀ ਵਾਰੀ ਸਾਰੇ ਲੋਕ ਆਈ ਜਾਂਦੇ ਜੀ, ਦੋ ਆ ਗਏ, ਦੋ ਪਾਗੇ ਜੀ, ਇਕੱਠ ਤੇ ਬਹੁਤ ਭਾਰੀ ਹੈ।
ਸਿੱਧੂ ਦੇ ਗੀਤ ਦੀ ਸ਼ੂਟਿੰਗ?
ਹਾਂਜੀ ਹਾਂਜੀ। ਤੇ ਬਾਕੀ ਤੁਹਾਨੂੰ ਪਤਾ ਵੀ ਸੰਗਤਾਂ ਵਾਸਤੇ ਲੰਗਰ ਪਾਣੀ ਦੇ ਪਕੌੜਿਆਂ ਦਾ ਜੀ ਸਾਰਾ ਚੱਲ ਰਿਹਾ ਹੈ, ਆਨੰਦ ਮਾਣ ਰਹੇ ਜੀ ਸਾਰੇ, ਊਂ ਪਾਈ ਹੋਈ ਹੈ, ਮਾਈਆਂ ਤਿਆਰ ਬੈਠੀਆਂ ਜਿਵੇਂ ਭੰਗੜਾ ਪਾਉਣ ਨੂੰ ਵੀ ਜੀ।